ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਨਵਾਂ vlog ਸ਼ੁਰੂ ਕਰਨ ਲੱਗੇ ਆਂ ਕਿ ਕੱਲ੍ਹ ਤੋਂ ਬੱਚਿਆਂ ਦੇ ਸ਼ੁਰੂ ਹੋ ਰਹੇ ਨੇ school. 7 ਤਰੀਕ ਤੀਕਰ ਛੁੱਟੀਆਂ ਸੀਗੀਆਂ ਹੜ੍ਹ ਦੀ ਵਜ੍ਹਾ ਕਰਕੇ, ਜੋ ਪਰੇਸ਼ਾਨੀਆਂ ਪੰਜਾਬ 'ਚ ਚੱਲ ਰਹੀਆਂ, ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਫਰਕ ਪੈ ਗਿਆ, ਠੀਕ ਹੋ ਰਿਹਾ ਮਾਹੌਲ। ਤੇ ਇਸੇ ਨੂੰ ਧਿਆਨ 'ਚ ਰੱਖ ਕੇ ਫਿਰ ਜਿਹੜੇ school ਵਾਲੇ ਆ, ਉਹਨਾਂ ਨੇ ਹੁਣ ਕੱਲ੍ਹ ਤੋਂ 8 ਤਰੀਕ ਤੋਂ school ਓਪਨ ਕਰਤੇ ਆ। ਤੇ ਅੱਜ ਮੇਰੇ ਬੱਚੇ ਸ਼ਾਮ ਦੇ ਵੱਜ ਰਹੇ ਨੇ 6, 7 ਤਰੀਕ ਦੇ। ਤੇ ਹੁਣ ਮੈਸੇਜ ਆ ਗਿਆ ਤੇ ਬੱਚੇ ਇੰਨੀ ਜ਼ੋਰ ਸ਼ੋਰ ਨਾਲ ਪੜ੍ਹਾਈ ਕਰ ਰਹੇ ਆ ਨਾ।
ਪਹਿਲੀ ਗੱਲ ਮੈਂ ਆਉਂਦਾ ਨਹੀਂ ਕਰ, ਮੈਂ ਵੀਜ਼ਾ ਕਰਦੀ ਪਈ।
ਤੇ ਉੱਧਰ ਵੀ ਕਿੰਨੇ ਸੀਰੀਅਸ ਹੋ ਕੇ ਪੜ੍ਹਦੇ ਪਏ ਆ ਮੇਰੇ ਨਿਆਣੇ। ਇੱਕ ਹਫ਼ਤਾ ਛੁੱਟੀਆਂ ਰਹੀਆਂ, ਨਾ ਅਸੀਂ ਆਨਲਾਈਨ ਕਲਾਸਾਂ ਲਾਈਆਂ, ਓਏ ਹੋਏ, ਨਾ ਆਪਾਂ ਆਨਲਾਈਨ ਕਲਾਸਾਂ ਲਾਈਆਂ ਤੇ ਨਾ ਅਸੀਂ ਜਿਹੜਾ ਹੋਮਵਰਕ ਆਂਦਾ ਰਿਹਾ ਉਹ ਕੀਤਾ। ਤੇ ਅੱਜ ਪਤਾ ਲੱਗ ਚੁੱਕਿਆ ਹੈ ਕਿ ਕੱਲ੍ਹ ਸਵੇਰੇ ਸਕੂਲੇ ਜਾਣਾ ਹੈ। ਓਏ ਹੋਏ ਨਹੀਂ, ਤੇ ਮੇਰਾ ਪੁੱਤ ਜਿਹੜਾ ਨਿੱਕਾ ਹੈ ਉਹ ਤੇ ਬੜਾ ਹੀ ਖੁਸ਼ ਹੈ। ਉਹਨੂੰ ਤੇ ਹੋ ਗਿਆ ਕਿ ਮੈਨੂੰ ਹੁਣੇ ਹੀ ਯੂਨੀਫਾਰਮ ਪਾ ਦਿਓ ਤੇ ਮੈਂ ਹੁਣੇ ਚਲੀ ਜਾਵਾਂ। ਇਹਨੂੰ ਤੇ ਚਾਅ ਬੜਾ ਹੈ, ਲੇਕਿਨ ਇਹਨਾਂ ਨੂੰ ਬੁਖਾਰ ਬੜਾ ਹੈ ਕਿ ਸਾਨੂੰ ਸਕੂਲੇ ਨਾ ਜਾਣਾ ਪਵੇ। ਹੈ ਨਾ ਵੀਰ ਜੀ? ਤੁਸੀਂ ਕਿਵੇਂ, ਤੁਸੀਂ ਜਰਾ ਦੱਸੋਗੇ ਆਪਣੇ ਵਿਚਾਰ ਕਿ ਕੱਲ੍ਹ ਤੋਂ school ਜਾਣਾ ਪੈ ਰਿਹਾ ਤੁਹਾਨੂੰ ਤੇ ਤੁਸੀਂ ਖੁਸ਼ ਹੋ?
ਨਹੀਂ ਜੀ।
ਹਾਂਜੀ?
ਨਹੀਂ ਜੀ।
ਨਹੀਂ ਜੀ। ਤੇ ਹੋਰ ਤੁਸੀਂ ਕੀ ਚਾਹੁੰਦੇ ਹੋ?
ਛੁੱਟੀਆਂ ਵੱਧ ਜਾਣ।
ਛੁੱਟੀਆਂ ਵੱਧ ਜਾਣ। ਹਾਂਜੀ ਮੈਡਮ ਜੀ, ਤੁਸੀਂ ਵੀ ਕੁਝ ਦੱਸੋਗੇ? ਤੁਸੀਂ ਕੀ ਚਾਹੁੰਦੇ ਹੋ ਜੀ?
ਛੁੱਟੀਆਂ ਵੱਧ ਜਾਣ, 12 ਨਹੀਂ, 15 ਤਰੀਕ ਤੱਕ।
15 ਤਰੀਕ ਤੀਕਰ ਹੋਰ ਛੁੱਟੀਆਂ ਵਧਾਈਆਂ ਜਾਣ, ਮਾਂ ਪਿਓ ਨੂੰ ਸਤਾਇਆ ਜਾਵੇ, ਜੋ ਆਂਦਾ ਜਾਂਦਾ ਉਹ ਭੁੱਲ ਜਾਵੇ, ਹੈ ਨਾ? ਹਾਂ, ਨਹੀਂ, ਤੁਸੀਂ ਚਾਹੁੰਦੇ ਹੋ ਕਿ ਤੁਸੀਂ ਸਵੇਰੇ school ਜਾਓ? ਤੁਸੀਂ ਸਵੇਰੇ school ਜਾਣਾ ਚਾਹੁੰਦੇ ਹੋ?
ਨਹੀਂ।
ਐ ਨੈਮ ਨੇ ਕਿਹਾ ਹਾਂ। ਐਵੇਂ ਛੇੜਖਾਨੀਆਂ, ਆ ਛੇੜਖਾਨੀਆਂ ਪਾਉਂਦੇ ਹੀ, ਉਂਗਲਾਂ ਲਾਉਂਦੇ।
ਨਹੀਂ, ਨਹੀਂ ਜਾਣਾ। ਕਿ ਛੁੱਟੀਆਂ ਵੱਧ ਜਾਣ।
ਉਹ ਮੈਂ ਜਾਣਾ ਹੈ, ਯੂਨੀਫਾਰਮ ਪਾ ਕੇ ਜਾਣਾ ਹੈ, ਮੈਂ
ਮੈਂ ਯੂਨੀਫਾਰਮ ਪਾ ਕੇ ਜਾਊਂਗਾ।
ਹਾਂ, ਮੇਰੀ ਬੇਟੀ ਸਿਆਣੀ।
ਛੁੱਟੀਆਂ ਵੱਧ ਜਾਣ, ਛੁੱਟੀਆਂ ਵੱਧ ਜਾਣ। ਮੈਂ ਛੁੱਟੀਆਂ ਵੱਧ।
ਹੁਣ 1 ਜਾਂ 2 ਤਰੀਕ ਦੀ, 1-2 ਤਰੀਕ ਦੀ ਤੁਹਾਨੂੰ ਫਿਰ ਛੁੱਟੀ ਆਣੀ ਹੈ। 2 ਦਿਨ ਫਿਰ ਤੁਸੀਂ ਘਰੇ ਹੋ, ਪੜ੍ਹ ਲਓ ਵੀ ਪੜ੍ਹ ਲਓ।
ਫਿਰ ਕੀ ਹੋਇਆ? ਦੋ ਹੀ ਛੁੱਟੀਆਂ ਹੋਣਗੀਆਂ।
ਸੁਣ ਲਓ, ਰੱਜ ਨਹੀਂ ਹੈਗਾ ਇਹਨਾਂ ਨੂੰ, ਇਹ ਨਹੀਂ ਖੁਸ਼ ਹੋ ਸਕਦੇ। ਤੇ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਸਾਰੇ ਸੁਧਾਰ ਆਪਣੇ ਪੰਜਾਬ 'ਚ ਇਸ ਟਾਈਮ ਹੋ ਚੁੱਕਿਆ ਹੈ। ਬਾਰਿਸ਼ਾਂ ਵੀ ਘਟ ਗਈਆਂ। ਅੱਜ ਥੋੜ੍ਹੀ ਜਿਹੀ ਕਣੀ ਕਣੀ ਪਈ ਆਪਣੇ, ਥੋੜ੍ਹੀ ਥੋੜ੍ਹੀ ਬਾਰਿਸ਼ ਹੋਈ ਹੈ, ਮੈਂ ਬਾਹਰ ਦਿਖਾਈ ਦਿੰਨੀ ਹੈ। ਉਵੇਂ ਕੋਈ ਜ਼ਿਆਦਾ ਬਾਰਿਸ਼ ਨਹੀਂ ਹੋ ਰਹੀ ਇਸ ਟਾਈਮ, ਪੈ ਵੀ ਰਹੀ ਹੈ ਇਸ ਟਾਈਮ ਬਾਰਿਸ਼। ਰਹਿਮ, ਆ ਦੇਖੋ, ਦੇਖ ਲਓ ਜੀ, ਇਹ ਦੁਪਹਿਰ ਤੋਂ ਹੋ ਰਹੀ ਹੈ ਬਾਰਿਸ਼ ਆਪਣੇ, ਲੇਕਿਨ ਜ਼ਿਆਦਾ ਨਹੀਂ, ਬਸ ਇੱਦਾਂ ਹੀ ਹੋ ਰਹੀ ਹੈ ਸਵੇਰ ਦੁਪਹਿਰ ਦੀ, ਇਹ ਤੋਂ ਜ਼ਿਆਦਾ ਨਹੀਂ ਵੱਧਦੀ ਪਈ, ਇੰਨੀ ਹੈ ਤੇ ਬਸ ਇੱਦਾਂ। ਆਪਾਂ ਤੇ ਕਹਿੰਦੇ ਹੋਵੇ ਹੀ ਨਾ, ਹੋਰ 1-2 ਮਹੀਨੇ ਬਾਰਿਸ਼ ਨਾ ਹੋਵੇਗੀ, ਜੋ ਪਾਣੀ ਦਾ ਹੜ੍ਹ ਬਹੁਤ ਜ਼ਿਆਦਾ ਹੈ, ਪਾਣੀ ਸੁੱਕ ਜਾਏਗਾ, ਹੈ ਨਾ?
ਕਰ ਲੈ ਹੁਣ ਕੰਮ, ਹੁਣ ਫੋਨ ਲੈ ਕੇ ਬਹਿ ਗਈ ਐ। ਚੱਲ ਕਰ। ਵੀਰ ਦੇ ਸਿਆਣੇ ਕੰਮ ਵੇਖੋ। ਹੁਣ ਕਿਉਂ ਮਿਟਾਉਣਾ ਪਿਆ? ਵੀਰ ਨੇ ਸਪੈਲਿੰਗ ਲਿਖੀ ਸੀ ਹੈਂਡ ਦੀ। ਆ ਵੇਖੋ, ਇਹ ਹੈਂਡ ਦੀ ਸਪੈਲਿੰਗ HAND। ਵੀਰ ਮਿਟਿਆ ਫਿਰ ਵੀ ਨਹੀਂ। Hand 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 hand, hand HAND hand। ਦਫਾ ਹੋਣਿਆ, ਲਿਖ। ਪੁੱਠੇ ਕੰਮ ਤੁਹਾਨੂੰ ਕਿੱਡੇ ਆਂਦੇ। ਓਏ ਹੋਏ, ਪੜ੍ਹ ਲਓ, ਪੜ੍ਹ ਲਓ ਵੇ, ਸ਼ੁਕਰ ਹੈ ਬਾਬੇ ਦਾ, ਸਵੇਰੇ ਤੁਸੀਂ school ਜਾਣਾ ਹੈ। ਲੋ ਵੀ ਆ ਮੇਰੀ ਬੰਦਰੀ ਜੀ ਮੇਰਾ ਬੁਰਾ ਹਾਲ ਕਰੀ ਜਾਂਦੀ ਚੜ ਚੜ ਕੇ ਮੇਰੇ ਉੱਤੇ। ਪੁੱਤ, ਤੂੰ ਵੀ school ਜਾਣਾ ਹੈ ਸਵੇਰੇ, ਮੇਰੀ ਸੋਹਣੀ ਹੈ, ਤੂੰ ਵੀ ਜਾਏਂਗੀ। ਹਾਲ ਤੇ ਨਾ ਮੇਰੇ ਵਾਲ, ਆਏ ਹੋਏ। ਸਾਰੇ ਕਹਿਣਗੇ ਤੇ ਛੋਟੀ ਜੀ ਬੰਦਰੀ ਹੈ ਸਾਡੀ। ਆਏ ਹੋਏ ਨੀ ਮੇਰਾ ਬੱਚਾ। ਆ ਦੇਖੋ ਜੀ, ਇਹ ਆਪਣੀ ਕਿਚਨ, ਪਿਆਰੀ ਜੀ ਛੋਟੀ ਜੀ ਰਸੋਈ। ਤੇ ਆ ਜਿਹੜੀਆਂ ਸੈਲਫ ਤੁਸੀਂ ਦੇਖ ਰਹੇ ਹੋ ਮਿਰਰ ਵਾਲੀਆਂ, ਇਹ ਆਪਾਂ ਹੁਣ ਅੱਜ ਲਗਾਈਆਂ। ਇਹ ਆਪਣੇ ਕੋਲ ਪਈਆਂ ਸੀਗੀਆਂ ਫ੍ਰੀ ਤੇ ਅੱਜ ਆਪਾਂ ਕਿਚਨ 'ਚ ਲਗਾਤੀਆਂ। ਥੋੜਾ ਜਿਹਾ ਸੋਹਣਾ ਲੱਗਣ ਲੱਗ ਗਿਆ ਆਪਣਾ ਕਿਚਨ। ਹੁਣ ਤੁਸੀਂ ਵੀ ਦੱਸ ਦੇਣਾ ਵੀ ਕਿੱਦਾਂ ਦਾ ਲੱਗਿਆ। ਥੋੜਾ ਦੀਵਾਲੀ ਤੱਕ ਹੋਰ ਚੇਂਜ ਕਰਾਂਗੇ, ਧੀਰੇ ਧੀਰੇ ਕਰਕੇ ਆਪਾਂ ਸੈੱਟ ਕਰ ਰਹੇ ਹਾਂ। ਓਏ, ਅੱਜ ਫੇਰ ਲਮਕਣ ਲੱਗ ਗਿਆ ਤੂੰ, ਸ਼ੈਤਾਨ ਜਾ। ਚੱਲ ਉੱਤਰ ਜਾ। ਉਤਾਰਾਂ, ਉਤਾਰਾਂ? ਹਾਂ ਵੀਰ। ਓਏ ਹੋਏ ਵੀਰੂ, ਨਹੀਂ ਪੁੱਤ, ਡਿੱਗ ਜੇਗੀ। ਹਾਂ, ਮੇਰੇ ਪਾਪਾ ਨੇ ਦਿੱਤਾ ਹੈ। ਵੀਰੂ, ਡਿੱਗਣਾ ਏ, ਛੱਡ ਉਹਨੂੰ। ਸਰਦਾਰ ਜੀ, ਆ ਵੇਖ ਲਓ ਵੀਰ ਦੇ ਕੰਮ। ਛੱਡ ਦੇ ਵੀਰੂ, ਹਟ ਜਾ। ਮੇਰੀ ਕੁੜੀ ਨੂੰ school ਦੇ ਕੱਲ ਦੇ ਨਾਮ ਤੋਂ ਬੁਖਾਰ ਵੀ ਚੜਨ ਲੱਗ ਗਿਆ। ਕਹਿੰਦੀ ਪੱਖਾ ਵੀ ਬੰਦ ਕਰ ਦਿਓ ਮੰਮਾ ਤੇ ਏਸੀ ਵੀ। ਤੇਰੀ ਵੀਡੀਓ ਬਣਾਵਾਂ? ਬੜੇ ਸੋਹਣੇ ਕੰਮ ਕਰ ਰਹੇ ਹੋ, ਪੜ੍ਹਾਈ ਛੱਡ ਕੇ ਸੋਫਿਆਂ ਤੇ ਛਾਲਾਂ ਮਾਰ ਰਹੇ ਹੋ। ਮੈਨੂੰ ਵਿਖਾਂਦੀ ਪਈ, ਮੰਮੀ ਵੇਖੋ ਠੰਡ। ਕਿੱਥੇ ਲੱਗ ਰਹੀ ਤੈਨੂੰ ਠੰਡ? ਚੰਗੇ ਭਲੇ ਬਾਲ ਤੇਰੇ। ਸ਼ੈਤਾਨ ਜੇ ਜਵਾਕ ਕਿੱਡੇ ਗੰਦੇ। ਆ ਕੀ ਹੋ ਰਿਹਾ ਹੈ ਵੀਰ? ਆ ਪੜ੍ਹਾਈ ਹੈ? ਹੈਂ? ਸਰਕਸ ਲਾਈ ਹੈ ਤੂੰ? ਸਿੱਧਾ ਗਧਾ ਜਾ।
ਓਏ ਹੋਏ, ਓ ਤੇਰੀ ਨੂੰ, ਕਿਆ ਬਾਤ ਹੈ! ਵਧੀਆ ਵਧੀਆ ਵਧੀਆ। ਐਨ ਰੈਮ ਨੇ ਲਮਕਣਾ ਵੀਰ ਸਿੱਖ ਲਿਆ ਈ। ਵੇਲੇ ਕਿੱਡਾ ਸੋਹਣਾ ਲਮਕਦੀ ਹੈ। ਹੁਣ ਛੇੜੀ ਨਾ ਪੁੱਤ, ਲੱਗੀ ਰਹਿਣ ਦੇ, ਲੱਗੀ ਰਹਿਣ ਦੇ। ਵੀਰ, ਤੂੰ ਵਿੱਚ ਸ਼ਰਾਰਤਾਂ ਕਿੱਡੀਆਂ ਕਰਦਾ ਹੈ ਨਾ। ਪੁੱਤ, ਉਹਦੇ ਕੋਲੋਂ ਕੱਲੀ ਤੋਂ ਉਤਰਿਆ ਨਹੀਂ ਜਾਣਾ, ਡਿੱਗ ਪਏਗੀ, ਪੈਰ ਫਿਸਲ ਜਾਏਗਾ। ਮੰਨ ਜਾ ਤੂੰ। ਹੈਂ? ਸ਼ਰਮ ਨਹੀਂ ਆਉਂਦੀ ਤੁਹਾਨੂੰ? ਤੁਸੀਂ ਖੇਡੋ। ਮੈਂ ਬਣਾਉਣ ਲੱਗੀ ਹਾਂ ਹੁਣ ਪਨੀਰ ਦੀ ਸਬਜ਼ੀ। ਤੇ ਪਨੀਰ ਦੀ ਸਬਜ਼ੀ ਬਣਾਉਂਦੇ ਬਣਾਉਂਦੇ ਮੇਰਾ ਪੁੱਤ ਆ ਗਿਆ ਨਿੱਕਾ ਜਿਹਾ ਆਪਦੇ ਹੀ ਕੰਮ ਲੈ ਕੇ। ਇਹ ਵਿੱਚ ਜ਼ਰੂਰ ਆਉਂਦੇ ਹੁੰਦੇ। ਕੀ ਕਰਦੇ ਪਏ ਹੋ ਹੁਣ ਤੁਸੀਂ?
ਮੈਂ ਕੰਮ ਕਰਦੀ ਪਈ ਹਾਂ ਸਬਜ਼ੀ।
ਕੰਮ ਕਰਦੀ ਪਈ ਹੈ? ਕੀ ਕੰਮ ਕਰਦੇ ਤੁਸੀਂ?
ਮੰਮਾ, ਮੈਂ ਆ ਕਰਕੇ ਕਰਦੀ ਸੀ ਨਾ ਕਲਰ ਤੋਂ। ਹਾਂਜੀ, ਕਲਰ ਤੋਂ ਐਂ ਕਰਕੇ ਕਰਦੀ ਸੀ ਨਾ।
ਕਲਰਸ? ਬ੍ਰੈਡ ਦੇ ਉੱਤੇ ਕਲਰਸ ਕਰਨੇ ਆ?
ਨਹੀਂ, ਬ੍ਰੈਡ ਦੇ ਉੱਤੇ ਨਹੀਂ।
ਹਾਂ।
ਮੈਨੂੰ ਕੋਗਲੀ ਚ ਪਾਣੇ ਹੁੰਦੇ।
ਕੋਗਲੀ। ਜੈਮ ਲਾ ਕੇ ਦਵਾਂ?
ਨਹੀਂ, ਆਪੇ ਆ।
ਆਪੇ ਜੈਮ ਲਾ ਕੇ ਖਾਣੇ ਆ। ਆਪੇ। ਮੈਨੂੰ ਸਬਜ਼ੀ ਬਣਾ ਲਾਂ, ਫਿਰ ਮੈਂ ਤੁਹਾਨੂੰ ਜੈਮ ਲਾ ਕੇ ਦੇ ਦਾਂਗੀ।
ਨਹੀਂ। ਦੋ। ਦੋ।
ਇੱਕ ਮਿੰਟ, ਲਗਾ ਕੇ ਦੇ ਯਾਰ। ਤੂੰ ਦੇ।
ਆਪੇ। ਆਪੇ ਲਾ।
ਮੈਂ ਲਾ ਕੇ ਦਿੰਨੀ ਆ ਤੁਹਾਨੂੰ।
ਨਹੀਂ। ਮੰਮੀ, ਦੋ।
ਦਿੰਨੀ। ਢੀਠ ਜਵਾਕ ਏ, ਮੰਨਦੇ ਹੀ ਨਹੀਂ ਹੈਗੇ। ਲੋ, ਮੈਂ ਲਗਾ ਦਾਂ ਮੈਂ?
ਨਹੀਂ, ਨਹੀਂ।
ਨਹੀਂ ਪੁੱਤੂ, ਤੁਹਾਡੇ ਲੱਗ ਜੇਗਾ। ਤੁਸੀਂ ਛੋਟੇ ਹੋ, ਤੁਹਾਨੂੰ ਲਗਾਣੀ ਨਹੀਂ ਆਣੀ। ਪਲੀਜ਼।
ਨਹੀਂ, ਨਹੀਂ, ਨਹੀਂ।
ਕਿੱਡੇ ਢੀਠ ਹੈ ਨਾ। ਢੱਕਣ ਤੇ ਖੋਲਣਾ ਸਿੱਖ ਲਓ, ਫਿਰ ਜੈਮ ਵੀ ਲਗਾ ਲੈਣਾ। ਹਾਂ ਨਾ, ਹੁਣ ਮੰਮਾ ਦੀ ਹੈਲਪ ਦੀ ਜ਼ਰੂਰਤ ਪੈ ਗਈ ਨਾ, ਫਿਰ ਮੈਂ ਲਗਾ ਕੇ ਦੂੰਗੀ ਜੇ ਮੈਂ ਢੱਕਣ ਖੋਲਾਂਗੀ ਤੇ। ਤੂੰ ਐਵੇਂ ਖਾ ਜਾ। ਚਲੋ, ਲਗਾ ਲਓ, ਆਪੇ ਲਗਾ ਲਓ। ਸਾਰੀ ਲਗਾ ਦੋ ਹੁਣ, ਠੀਕ ਹੈ? ਸਿੱਖੋ, ਸਿੱਖੋ, ਹੌਲੀ ਹੌਲੀ ਕੰਮ ਕਰਨੇ ਸਿੱਖੋ ਆਪੇ, ਹੈ ਨਾ? ਸਿਆਣੀ ਬੇਟੀ ਬਣ ਗਈ ਹੁਣ, ਆਪੇ ਕੰਮ ਕਰਦੀ ਹੈ।
ਇਹਦੇ ਵਿੱਚ ਸੈੱਲ ਪਏ ਹੋਣਗੇ।
ਸੈੱਲ ਚੱਲਦਾ ਹੈ ਇਹਦਾ।
ਖਤਮ ਹੋ ਗਿਆ, ਉਦੋਂ ਜੋਤ ਤੇ ਵੀਰ ਪੰਗੇ ਲਈ ਗਏ, ਉਹਨਾਂ ਨੇ ਸੈੱਲ ਡਾਊਨ ਕਰ
ਹੁਣੇ ਕੱਲ੍ਹ ਵੀਰ ਨੇ ਚਲਾਇਆ ਏ ਇਹਨੂੰ।
ਤੇ ਵੀਰ ਨੇ ਚੰਗੀ ਤਰ੍ਹਾਂ ਬੰਦ ਨਹੀਂ ਕੀਤਾ, ਵੇਖ ਲਓ, ਹੋ ਗਿਆ ਬੰਦ।
ਦਿਖਾ।
ਵੇਖ ਲਓ, ਵੇਖੋ।
ਉਹਨਾਂ ਕੋਲ ਜਾ ਕੇ ਪੁੱਛ ਕੇ ਆਵਾਂਗੇ ਕਿ ਚੱਲ ਜੇਗਾ ਕਿ ਨਹੀਂ। ਚੱਲ ਰੱਖ ਦੇ, ਇੱਕ ਵਾਰੀ ਪੁੱਛ ਆਵਾਂਗੇ ਉਹਨਾਂ ਕੋਲ।
ਮੈਂ ਤਾਂ ਜ਼ਿਆਦਾ ਦਿੰਦੀ ਨਹੀਂ ਫਿਰ। ਮੰਮੀ, ਰੱਖੋ।
ਹਾਂ। ਚਲੋ ਖਾਓ ਹੁਣ, ਖਾ ਲਓ, ਲੱਗ ਗਈ ਜੈਮ।
ਮੰਮਾ, ਫੋਨ ਦੇ ਦੋ। Thank you ਮੰਮਾ।
ਮੰਮਾ, ਬੈਠੋ, ਰੋਟੀ ਖਾਓ।
ਮੰਮਾ, ਮੈਂ ਨਹੀਂ ਖਾਣਾ, ਮੈਂ।
ਪਲੀਜ਼ ਰੋਟੀ ਖਾ ਲਓ। ਗੁੜ ਨਾਲ, ਗੁੜ ਨਾਲ। ਨਹੀਂ ਖਾਏਂਗੀ?
ਬੱਚਿਆਂ ਨੂੰ ਰੋਟੀ ਖਵਾਉਣ ਦਾ ਮਾਮਲਾ ਨਾ ਬੜਾ ਹੀ ਔਖਾ ਹੈ। ਮਸਾਂ ਹੀ ਬੱਚੇ ਹੱਥ 'ਚ ਆਉਂਦੇ ਤੇ ਹੁਣੇ ਮੈਂ ਕੁਰਕੁਰੇ ਦਾ ਕੋਈ ਪੈਕੇਟ ਲੈ ਆਵਾਂ ਤੇ ਖੋਹ ਕੇ ਖਾ ਜਾਣਾ ਇਹਨਾਂ ਨੇ, ਹੈਨਾ? ਕੁਰਕੁਰੇ ਖਾਣੇ? ਮੂੰਹ ਤੇ ਭਰਿਆ ਵੀ ਗੰਦਿਆ ਇਹ ਤੂੰ ਆਏ ਤੇ ਗੁੜ ਨਾਲ ਰੋਟੀ ਖਾ ਲੈ। ਇਹ ਸਬਜ਼ੀ ਘੱਟ ਖਾਂਦੇ ਆ ਬੱਚੇ ਸਾਡੇ ਤੇ ਗੁੜ ਨਾਲ ਰੋਟੀ ਖਾ ਲੈਂਦੇ ਆ, ਤੇ ਚਲੋ ਵਧੀਆ ਵੀ ਗੱਲ ਹੈ। ਹੁਣ ਵੀ ਸਾਡਾ ਰੋਟੀ ਪਾਣੀ ਦਾ ਤੇ ਕੰਮ ਖਤਮ ਹੋ ਗਿਆ, ਬੱਚਿਆਂ ਨੇ ਹੋਮਵਰਕ ਵੀ ਕਰ ਲਿਆ। ਹੁਣ ਸਵੇਰੇ ਕਰਾਂਗੇ ਆਪਾਂ ਤਿਆਰੀ school ਜਾਣ ਦੀ, ਹੈਨਾ? ਇਸੇ ਨਾਲ ਆਪਾਂ ਕਰ ਰਹੇ ਹਾਂ ਜੀ vlog ਨੂੰ ਐਂਡ। ਤੇ ਵੀਡੀਓ ਚੰਗੀ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਵੀਡੀਓ ਨੂੰ ਲਾਈਕ ਕਰ ਦੇਣਾ। ਹਾਂ,
ਸਰਾਣਾ ਲੈ ਗਈ।
ਇਸੇ ਨਾਲ ਜੀ ਬਾਏ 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 ਐਂਡ ਸਤਿ ਸ਼੍ਰੀ ਅਕਾਲ।
ਆਪਾਂ ਨੂੰ।